جدوں دا india ਪਾਕਿਸਤਾਨ بنیا ہے، اودوں دا ਸਿੱਖਾਂ ਨੂੰ ਉਹਨਾਂ ਦੇ ਉਹ ਹਕੂਕ ਜਾਂ ਉਹ ਮਫਾਦਾਤ ਜਿਹੜੇ ਨੇ ਉਹ ਨਹੀਂ ਮਿਲ ਸਕੇ, ਬਲਕਿ ਹਮੇਸ਼ਾ ਨਜ਼ਰਅੰਦਾਜ਼ ਕੀਤਾ। ਖਾਲਿਸਤਾਨ ਦੀ ਤਹਿਰੀਕ ਦੀ ਹਮਾਇਤ ਕੈਨੇਡਾ, ਬਰਤਾਨੀਆ, ਅਮਰੀਕਾ 'ਚ ਮੁਕੀਮ ਸਿੱਖ ਕਮਿਊਨਿਟੀ ਵਿੱਚ ਵੀ ਦੇਖੀ ਗਈ। ਅੱਜ ਖਾਲਿਸਤਾਨ ਦੀ ਤਹਿਰੀਕ ਇੱਕ ਵਾਰੀ ਫਿਰ ਜਿਹੜੀ ਹੈ ਉਹ ਮੌਜ਼ੂਏ ਬਹਿਸ ਬਣਦੀ ਜਾ ਰਹੀ ਹੈ। ਹਰ ਬੰਦਾ ਗੱਲ ਕਰਦਾ ਫਿਰਦਾ ਹੈ ਖਾਲਿਸਤਾਨ ਤਹਿਰੀਕ ਦੀ, ਕਿਉਂਕਿ ਹੁਣ ਸਿੱਖ ਚਾਹੁੰਦਾ ਹੈ, ਹੁਣ ਨਹੀਂ ਅਸੀਂ ਮੰਨਦੇ।
ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਮਰੀਕਾ ਨੇ ਖਾਲਸਾ ਰਾਜ ਦਾ ਜਿਹੜਾ ਨਕਸ਼ਾ ਏ, ਉਹ ਜਾਰੀ ਕਰ ਦਿੱਤਾ ਹੈ। ਅਮਰੀਕਾ ਨੇ ਖਾਲਿਸਤਾਨ ਨੂੰ ਪੂਰੀ ਤਰ੍ਹਾਂ ਸਪੋਰਟ ਸ਼ੋਅ ਕਰ ਦਿੱਤੀ ਏ। ਇੱਥੇ ਪਾਕਿਸਤਾਨ ਦਾ ਮੀਡੀਆ ਜਿਹੜਾ ਹੈ, ਉਹ ਵੀ ਖਾਲਸਾ ਰਾਜ ਦੇ ਲਈ, ਖਾਲਿਸਤਾਨ ਲਈ, ਸਿੱਖਾਂ ਦੇ ਹੱਕ ਲਈ ਆਵਾਜ਼ ਚੁੱਕਦਾ ਪਿਆ। ਇੱਥੇ ਪਾਕਿਸਤਾਨ ਦੇ ਮੀਡੀਆ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਅੱਜ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਾਂਗੇ। ਅੱਜ ਦੀ ਵੀਡੀਓ ਇਹਦੇ ਬਾਰੇ 'ਚ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
India Pakistan ਬਣਿਆ ਹੈ, ਉਦੋਂ ਦਾ ਸਿੱਖਾਂ ਨੂੰ ਉਹਨਾਂ ਦੇ ਉਹ ਹਕੂਕ ਜਾਂ ਉਹ ਮਫਾਦਾਤ ਜਿਹੜੇ ਨੇ ਉਹ ਨਹੀਂ ਮਿਲ ਸਕੇ, ਬਲਕਿ ਹਮੇਸ਼ਾ ਨਜ਼ਰਅੰਦਾਜ਼ ਕੀਤਾ ਗਿਆ ਹੈ। ਸਿੱਧੂ ਮੂਸੇਵਾਲਾ ਇਸ ਚੀਜ਼ ਦੀ ਬਹੁਤ ਵੱਡੀ ਐਗਜ਼ਾਮਪਲ ਹੈ। ਸਿੱਧੂ ਮੂਸੇਵਾਲਾ, ਜਿਹਨੂੰ ਤੁਹਾਨੂੰ ਪਤਾ ਹੀ ਹੈ ਕਿ ਕਦੀ ਉਹਨੂੰ ਕਹਿੰਦੇ ਆ ਕਿ ਜੀ ਉਹ ਫਲਾਨਾ ਗੈਂਗ ਸੀ, ਉਹਨੇ ਮਰਵਾ ਤਾ, ਤੇ ਕਦੀ ਕਹਿੰਦੇ ਆ ਕਿ ਜੀ ਫਲਾਨਾ ਗੈਂਗ ਸੀ, ਉਹਨੇ ਮਰਵਾ ਤਾ। ਇਹ ਤੁਹਾਨੂੰ ਵੀ ਸਾਰਾ ਪਤਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਾਲਾ ਕੌਣ ਹੈ। ਇੱਕ ਉਹ ਬੰਦਾ ਜਿਹੜਾ ਇੱਕ ਉਭਰਦਾ ਹੋਇਆ ਲੀਡਰ ਬਣ ਸਕਦਾ ਸੀ ਸਿੱਖ ਕਮਿਊਨਿਟੀ ਵਾਸਤੇ। ਇਹ ਉਹ ਲਹੂ ਦੇ ਕਤਰੇ ਨੇ ਜਿਨ੍ਹਾਂ ਨੇ ਇੱਕ ਤਹਿਰੀਕ ਨੂੰ ਜਨਮ ਦਿੱਤਾ। ਔਰ ਲਹੂ ਦੀ ਤਹਿਰੀਕ ਕਿਹੜੀ? ਖਾਲਿਸਤਾਨ ਤਹਿਰੀਕ। ਹੁਣ ਮੈਨੂੰ ਇਹ ਦੱਸੋ ਕਿ ਕੀ ਖਾਲਿਸਤਾਨ ਇੱਕ ਹਕੀਕਤ ਬਣ ਸਕਦਾ ਹੈ ਜਾਂ ਸਿਰਫ ਤਹਿਰੀਕ ਇੱਕ ਜਜ਼ਬਾਤੀ ਰੱਦ-ਅਮਲ ਹੋਏਗਾ? ਜਿਹੜਾ ਉਹਨਾਂ ਵਾਸਤੇ ਆਪਣਾ ਇੱਕ ਕਰਤਾਰਪੁਰ ਦਰਬਾਰ ਸਾਹਿਬ ਇੱਕ ਮੱਕਾ ਹੈ, ਅੱਜ ਉਹਦਾ ਰਾਸਤਾ ਤਕਰੀਬਨ ਬੰਦ ਕੀਤੇ ਹੋਏ ਕਿੰਨਾ ਅਰਸਾ ਹੋ ਗਿਆ। ਇਹ ਉਹਨਾਂ ਦੇ ਦਿਲਾਂ 'ਚ ਪੁੱਛ ਕੇ ਵੇਖੋ ਕਿ ਉਹਨਾਂ ਦੇ ਦਿਲਾਂ ਤੇ ਕੀ ਗੁਜ਼ਰਦੀ ਹੈ। ਬਸਮ ਅੱਲਾਹ ਰਹਿਮਾਨ ਰਹੀਮ। ਅਸਲਾਮ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ 360 ਡਿਜੀਟਲ Punjabi ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਅੱਛਾ, ਇਹ ਵਲੌਗ ਜਿਹੜਾ ਨਾ ਉਹ ਖਾਸ ਕਰਕੇ, ਹਾਂ, ਹੈਗਾ ਮੈਨੂੰ ਪਿਆਰ ਵੈਸੇ ਸਿੱਖਾਂ ਦੇ ਨਾਲ। ਹਾਂ, ਮੈਂ ਕਰਦੀ ਹਾਂ ਸਿੱਖ ਕਮਿਊਨਿਟੀ ਨੂੰ ਪ੍ਰਮੋਟ, ਮੈਂ ਇਸ ਚੀਜ਼ ਦਾ ਇਤਰਾਫ ਕਰਦੀ ਹਾਂ। ਜਿਹੜਾ ਆਪਣੇ ਦਿਮਾਗਾਂ ਦੇ ਵਿੱਚ ਇਸ ਚੀਜ਼ ਨੂੰ ਬਹਾ ਕੇ ਬੈਠੇ ਹੋਏ ਆ ਕਿ ਜੀ ਸਿੱਖਾਂ ਨਾਲ ਬੜਾ ਪਿਆਰ ਹੈ ਤੇ ਫਲਾਨਾ ਹੈ, ਹਾਂ, ਮੈਂ ਕਰਦੀ ਹਾਂ ਪਿਆਰ ਬਈ। ਸਿੱਖ ਕੌਮ ਜਦੋਂ ਇੱਥੇ ਆਂਦੀ ਹੈ ਪਾਕਿਸਤਾਨ ਦੇ ਵਿੱਚ, ਤੇ ਉਹ ਵੀ ਬੜਾ ਅਮਨ ਦਾ ਔਰ ਬੜਾ ਪਿਆਰ ਦਾ ਪੈਗਾਮ ਦਿੰਦੀ ਹੈ। ਕਦੀ ਮਹਿਸੂਸ ਹੀ ਨਹੀਂ ਹੁੰਦਾ ਕਿ ਯਾਰ ਇਹ ਸਾਡੇ ਤੋਂ ਵੱਖਰੇ ਲੋਕ ਨੇ। ਔਰ ਦੂਸਰੀ ਗੱਲ ਇਹ ਕਿ ਉਹਨਾਂ ਦੇ ਮਫਾਦਾਤ ਜਿਹੜੇ ਨੇ, ਜਦੋਂ ਦਾ india ਪਾਕਿਸਤਾਨ ਬਣਿਆ ਹੈ, ਉਦੋਂ ਦਾ ਸਿੱਖਾਂ ਨੂੰ ਉਹਨਾਂ ਦੇ ਉਹ ਹਕੂਕ ਜਾਂ ਉਹ ਮਫਾਦਾਤ ਜਿਹੜੇ ਨੇ ਉਹ ਨਹੀਂ ਮਿਲ ਸਕੇ, ਬਲਕਿ ਹਮੇਸ਼ਾ ਨਜ਼ਰਅੰਦਾਜ਼ ਕੀਤਾ ਗਿਆ ਹੈ ਔਰ ਬਹੁਤ ਦਬਾਉਣ ਦਾ ਜਿਹੜਾ ਨਾ ਉਹ ਇੱਕ ਪ੍ਰੋਪਗੈਂਡਾ ਕੀਤਾ ਗਿਆ ਹੈ। ਉਹ ਤੁਹਾਡੇ ਸਾਹਮਣੇ ਹੀ ਪ੍ਰੋਪਗੈਂਡਾ। ਹੁਣ ਤਾਂ ਉਹ ਢਕੀ ਛੁਪੀ ਗੱਲ ਹੀ ਕੋਈ ਨਹੀਂ ਹੈਗੀ ਕਿ ਮੈਂ ਆਖਾਂ ਕਿ ਜੀ ਮੈਂ ਤੁਹਾਨੂੰ ਸਬੂਤ ਦੇਵਾਂਗੀ, ਮੈਂ ਫਲਾਣਾ ਦੇਵਾਂਗੀ। ਹਰ ਕਿਸੇ ਨੂੰ ਪਤਾ ਹੈ, ਹਰ ਕਿਸੇ ਦੇ ਸਾਹਮਣੇ ਸਬੂਤ ਨੇ ਕੀ ਕੀ ਸਿੱਖਾਂ ਦੇ ਨਾਲ ਨਹੀਂ ਹੋਇਆ, ਉਹ ਕਿਵੇਂ ਕਿਵੇਂ ਬਲਕਿ india ਤੋਂ ਨਿਕਲ ਕੇ ਉਹ ਕਿਹੜੇ ਕਿਹੜੇ ਮੁਲਕਾਂ 'ਚ ਬਹਿ ਗਏ। ਲੇਕਿਨ ਸਭ ਤੋਂ ਅੱਛੀ ਔਰ ਚੰਗੀ ਔਰ ਵਧੀਆ ਗੱਲ ਸਿੱਖਾਂ ਦੀ ਇੱਕ ਹੈਗੀ ਹੈ, ਇੱਕ ਤਾਂ ਜ਼ੁਬਾਨ ਨਹੀਂ ਆਪਣੀ ਭੁੱਲੀ, ਆਪਣੀ ਜ਼ੁਬਾਨ ਨਾਲ, ਆਪਣੀ ਮਾਂ ਬੋਲੀ ਨਾਲ ਉਹਨਾਂ ਨੇ ਪਿਆਰ ਕੀਤਾ, ਭਾਵੇਂ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਤੇ ਜਾ ਕੇ ਬੈਠੇ। ਈਵਨ Punjabi ਸਿੰਗਰز نوں اپنی Punjabi ਜ਼ੁਬਾਨ نوں پروموٹ کیتا اور گوریاں نوں وی Punjabi گانیاں تے لا دتا۔ سدھو موسے والا اس چیز دی بہت وڈی ایگزامپل ہے۔ سدھو موسے والا جیہنوں تہانوں پتہ ہی ہے کہ کدی اوہنوں کہندے آ کہ جی اوہ فلانا گینگ سی، اوہنے مروا تا، تے کدی کہندے آ کہ جی فلانا گینگ سی، اوہنے مروا تا۔ ایہہ تہانوں وی سارا پتہ ہے کہ سدھو موسے والے نوں مرواؤن والا کون ہے۔ اک اوہ بندہ جیہڑا اک ابھردا ہویا لیڈر بن سکدا سی سکھ کمیونٹی واسطے۔ خیر، بہرحال میں اس چیز دا اعتراف کرنا سی، ہاں، کہ محبت ہے۔ ساڈے دل دے دروازے ہجے وی سکھاں واسطے کھلے نیں۔ کرتارپور دربار صاحب جیہڑا ہے نا، اوہ اوہناں واسطے گیٹ جیہڑا، دروازہ جیہڑا، اوہ ہمیشہ کھلا ہے، کیونکہ بند ساڈے ولوں نہیں ہویا، ایہہ اوہناں ولوں ہویا۔ اور اللہ کرے کہ ایہہ دروازے کھلن اور دوبارہ اوہ اپنے مقدس مقامات دی جیہڑا نا اوہ زیارت کر سکن، اوہ ایتھے آ سکن۔ اور جس طرح اوہ ایتھے پاکستان چ آ کے پھردے سی، اک پیار محبت اوہناں نوں ملدا سی دیکھن نوں، اوہ دوبارہ ملے۔ بلکہ ناصر ڈھلوں صاحب جیہڑے نیں، اوہ اس چیز دے اتے بڑا کم کردے پئے سی، ٹھیک ہے، سکھ کمیونٹی دے نال اوہناں دے اک اچھے روابط سی، لیکن اوہ پچھلے دنوں تہانوں پتہ ہی ہے کہ فیر اوہنوں وی اک ISI the agent بنا دتا پھڑ کے کہ ایہہ تاں آخر بھائی خفیہ ایجنسیاں واسطے کم کردا پھردا۔ جو ایہناں دا دل کردا اوہ بنا لیندے۔ ہن مینوں آکھدے نیں کہ جی ایہہ پتہ نہیں ہن کوئی <laughs> ایہہ وی کوئی ISI the agent ہے۔ بھئی اسیں تاں پاکستانی اک عام شہری ہاں، ساڈا کم ہے تہاڈے تک اوہ گل بات لے کے آنا، اوہناں چیزاں تے روشنی پانا جو بھارت کردا پیا، اور اک حقائق وکھاؤنا، ثبوتاں نال وکھاؤنا اور امن دے پیغام نوں فروغ دینا۔ اچھا، ہن ایہہ جیہڑا ولاگ ہے، ایہہ کہانی ہے اوہناں خواباں دی جیہڑی نسلاں توں اکھاں دے وچ جیہڑے نا اوہ وسے بیٹھے نیں، اوہ خواب نیں۔ ایہہ اوہ لہو دے قطرے نیں جنہاں نے اک تحریک نوں جنم دتا۔ اور لہو دی تحریک کیہڑی؟ خالصتان تحریک۔ ایہہ جیہڑا اک تصور، ایہہ ہن حقیقت بندا جا رہیا۔ پنجاب اک زرخیز زمین جیہنے نہ صرف اناج اگایا بلکہ تاریخ دے کئی اہم جیہڑے باب نیں اوہ وی جنم دتے۔ اج میں گل کرن لگی ہاں اور ہمیشہ کردی ہاں ویسے، خالصتان تحریک دی، اک ایسی تحریک جیہنے بھارت دے سیاسی، مذہبی تے سماجی ڈھانچے نوں مکمل طور تے جھنجھوڑ کے، ہلا کے، بلکہ ہن تاں تباہ کر کے رکھ دتا۔ 1947 دی تقسیم توں بعد سکھاں نے ایہہ محسوس کیتا کہ اوہناں دے جیہڑے مفادات نیں، اوہناں نوں بڑا سائیڈ لائن کیتا جا رہیا ہے، بڑا نظرانداز کیتا جا رہیا ہے۔ آزادی توں بعد جدوں ہندوستان نے اپنا آئین بنایا تے سکھ قیادت نوں اوہ مقام نہیں دتا جیہدی اوہ توقع کردے پئے سی۔ ایہہ اوہ بیج نیں جیہدے بعد ایہہ جیہڑی تحریک ہے، ایہہ خالصتان تحریک وچ بدل گئی۔ جناب، 1973 وچ آنند پور صاحب ریزولوشن پیش کیتا گیا، جیہدے وچ جیہڑا اوہ سکھاں واسطے جیہڑی خود مختاری ہے، اوہدا مطالبہ شامل سی۔ بعد وچ سنت جرنیل سنگھ بھنڈرانوالہ اک ابھردا ہویا اس تحریک دا اک اہم ترین موڑ ثابت ہویا۔ جون 1984 وچ بھارتی فوج نے دربار صاحب تے حملہ کیتا۔
جیہنوں آپریشن ਬਲੂ ਸਟਾਰ آکھیا گیا۔ اس کارروائی دے نتیجے دے وچ نہ صرف بھنڈرانوالہ مارے گئے، بلکہ ہزاراں دی تعداد دے وچ سکھ جیہڑے نیں، اوہناں دے دلاں دے وچ اک غصہ تے دکھ پیدا ہو گیا۔ اکتوبر 1984 وچ اندرا گاندھی نوں ایہناں سکھاں محافظاں نے قتل کر دتا۔ فیر ایہدے بعد جیہڑا ہے، دلی تے دیگر شہراں دے وچ سکھاں دے خلاف اک بڑی ہولناک جیہڑی نا تحریک تے فسادات شروع ہو گئی اور ہزاراں بے گناہ وی مارے۔ 1980 تے 1990 دی دہائی دے وچ تحریک نے بہت ہی زیادہ شدت اختیار۔ کئی دہشت گردانہ حملے، جیہدے وچ ایئر india فلائٹ 182 دا دھماکہ اس تحریک دے سائے وچ ہویا۔ دے نال ہی نال ਖਾਲਿਸਤਾਨ ਦੀ ਤਹਿਰੀਕ ਦੀ ਹਮਾਇਤ ਕੈਨੇਡਾ، ਬਰਤਾਨੀਆ، ਅਮਰੀਕਾ چ ਮੁਕੀਮ ਸਿੱਖ ਕਮਿਊਨਿਟੀ ਵਿੱਚ ਵੀ ਦੇਖੀ ਗਈ۔ اج ਖਾਲਿਸਤਾਨ ਦੀ ਤਹਿਰੀਕ اک واری ਫਿਰ جیہڑی ہے اوہ ਮੌਜ਼ੂਏ ਬਹਿਸ ਬਣਦੀ ਜਾ ਰਹੀ ਹੈ۔ ਹਰ ਬੰਦਾ ਗੱਲ ਕਰਦਾ ਫਿਰਦਾ ਹੈ ਖਾਲਿਸਤਾਨ ਤਹਿਰੀਕ ਦੀ, کیونکہ ਹੁਣ ਸਿੱਖ ਚਾਹੁੰਦਾ ਹੈ، ਹੁਣ ਨਹੀਂ ਅਸੀਂ ਮੰਨਦੇ، ਹੁਣ ਅਸੀਂ ਕਿਸੇ ਗੱਲ ਵਿੱਚ ਨਹੀਂ ਆਣਾ। ਸੋਸ਼ਲ ਮੀਡੀਆ، ਕਿਸਾਨ ਤੇ ਰੈਫਰੈਂਡਮ 2020 ਵਰਗੇ ਇਕਦਾਮਾਤ ਦੇ ਜ਼ਰੀਏ ਇਸ ਤਹਿਰੀਕ ਵਿੱਚ ਇੱਕ ਨਈ ਸ਼ਕਲ ਆ ਗਈ ਹੈ, جیہڑی ਹੁਣ ਸਾਫ਼ ਵਾਜ਼ਿਹ ਨਜ਼ਰ ਆ ਰਹੀ ਹੈ۔ ਖਾਲਿਸਤਾਨ ਤਹਿਰੀਕ ਨੇ ਸਿੱਖ ਕੌਮ ਨੂੰ ਕਈ ਸਵਾਲਾਤ ਦੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ ਹੈ। ਹੁਣ ਮੈਨੂੰ ਇਹ ਦੱਸੋ ਕਿ ਕੀ ਖਾਲਿਸਤਾਨ ਇੱਕ ਹਕੀਕਤ ਬਣ ਸਕਦਾ ਹੈ ਜਾਂ ਸਿਰਫ ਤਹਿਰੀਕ ਇੱਕ ਜਜ਼ਬਾਤੀ ਰੱਦ-ਅਮਲ ਹੋਏਗਾ? ਇਹ ਜਵਾਬ ਹੁਣ ਵਕਤ ਦੱਸੇਗਾ। ਲੇਕਿਨ ਫਿਰ ਉਹੀ ਗੱਲ ਕਿ ਆਪਾਂ ਨੂੰ ਤਾਰੀਖ ਤੋਂ ਸਮਝਣਾ ਚਾਹੀਦਾ ਹੈ، ਸਿੱਖਣਾ ਚਾਹੀਦਾ ਹੈ۔ ਇਹ ਆਪਣੀ ਜ਼ਿੰਮੇਦਾਰੀ ਹੈ ਕਿ ਤਾਰੀਖ ਦੇ ਪੰਨੇ ਜੇਹੜੇ ਉਹ ਵੀ ਫਰੋਲ ਕੇ ਦੇਖਣੇ ਚਾਹੀਦੇ ਹੈ۔ ਲੇਕਿਨ ਇੱਥੇ ਇੱਕ ਚੀਜ਼ ਬੜੀ ਵਾਜ਼ਿਹ ਹੈ، ਉਹ ਇਹ ਕਿ ਜਦੋਂ ਇੱਕ ਤਹਿਰੀਕ ਚੱਲਦੀ ਹੈ ਨਾ، ਅਗਰ ਉਸ ਤਹਿਰੀਕ ਦੇ ਮੁਤਾਲਬਾਤ ਨਾ ਮੰਨੇ ਜਾਣ ਤੇ ਮਜ਼ੀਦ ਗਮ و ਗੁੱਸਾ ਤੇ ਅੰਦਰ ਜਿਹੜਾ ਨਾ ਉਹ ਜਜ਼ਬਾਤ ਪੈਦਾ ਹੁੰਦੇ ਆ, ਜਿਹੜਾ ਮਜ਼ੀਦ ਲੋਕਾਂ ਨੂੰ ਆਪਣੇ ਅੰਦਰ ਇਨਵੋਲਵ ਕਰਦੇ ਆ। ਜਿੱਥੇ ਪਹਿਲੇ ਚਾਰ ਲੋਕ ਖਾਲਿਸਤਾਨ ਦੀ ਤਹਿਰੀਕ ਦੀ ਗੱਲ ਕਰਦੇ ਸੀ, ਉਹ ਮਿਲਦੇ ਮਿਲਦੇ ਹੁਣ ਤਕਰੀਬਨ ਸਾਰੀ ਸਿੱਖ ਕਮਿਊਨਿਟੀ ਆਪਣੇ ਵਾਸਤੇ ਇੱਕ ਅਲੱਗ ਵਤਨ ਦਾ ਮੁਤਾਲਬਾ ਕਰਦੀ ਹੈ ਔਰ ਇਹ ਉਹਨਾਂ ਦਾ ਬੁਨਿਆਦੀ ਹੱਕ ਹੈ। ਹੁਣ ਇਸ ਤੋਂ ਵੱਧ ਕੇ ਕੀ ਹੋ ਸਕਦਾ ਹੈ? ਇਹ ਮੈਂ ਸਿੱਖਾਂ ਕੋਲੋਂ ਪੁੱਛਦੀ ਹਾਂ, ਜਿਹੜੇ ਯਾਤਰੀ ਨੇ, ਜਿਹੜੇ ਆਪਣੇ ਮਜ਼ਹਬ ਨਾਲ ਬਹੁਤ ਪਿਆਰ ਕਰਦੇ ਨੇ, ਇਸ ਤੋਂ ਵੱਧ ਕੇ ਕੀ ਚੀਜ਼ ਹੋ ਸਕਦੀ ਹੈ ਕਿ ਜਿਹੜਾ ਉਹਨਾਂ ਵਾਸਤੇ ਆਪਣਾ ਇੱਕ ਕਰਤਾਰਪੁਰ ਦਰਬਾਰ ਸਾਹਿਬ ਇੱਕ ਮੱਕਾ ਹੈ, ਅੱਜ ਉਹਦਾ ਰਾਸਤਾ ਤਕਰੀਬਨ ਬੰਦ ਕੀਤੇ ਹੋਏ ਕਿੰਨਾ ਅਰਸਾ ਹੋ ਗਿਆ ਹੈ? ਇਹ ਉਹਨਾਂ ਦੇ ਦਿਲਾਂ 'ਚ ਪੁੱਛ ਕੇ ਵੇਖੋ ਕਿ ਉਹਨਾਂ ਦੇ ਦਿਲਾਂ ਤੇ ਕੀ ਗੁਜ਼ਰਦੀ ਹੈ। ਰੋਜ਼ਾਨਾ ਦੀ ਬੁਨਿਆਦ ਤੇ ਕਿੰਨੇ ਸਿੱਖ ਯਾਤਰੀ ਜਿਹੜੇ ਹੈ ਉਹ ਕਰਤਾਰਪੁਰ ਦਰਬਾਰ ਸਾਹਿਬ ਹਾਜ਼ਰੀ ਦੇਣ ਵਾਸਤੇ ਆਉਂਦੇ ਸੀ, ਉਹ ਉਸ ਹਾਜ਼ਰੀ ਤੋਂ ਮਹਿਰੂਮ ਹੋ ਗਏ। ਕਿਹਦੇ ਕਰਕੇ? ਸਿਰਫ ਔਰ ਸਿਰਫ مودی دی ہندوتوا پالیسی، اک شدت پسند ہندو جیہڑا ہندوآں توں علاوہ کسے نوں وی جیہڑا نا اوہ جین نہیں دیندا۔ لیکن میں ایہہ چیز کہواں گی کہ بینگ اے پاکستانی، ساڈیاں دعاواں جیہڑیاں نیں، جیہڑی ساڈی ہمدردی ہے، اوہ خالصتان تحریک دے نال ہیگی ہے اور ڈیفینیٹلی بننا چاہیدا ہے خالصتان اک الگ وطن، جتھے سکھاں دے مفادات دے مطابق اوہناں نوں اپنی زندگی گزارن دا موقع مل سکے۔ ہن ایسے گل بات دے نال مینوں دیو اجازت تسیں، لیکن تہاڈے نال ملاقات ہوئے گی ہن اگلے ولاگ دے وچ۔ اودوں لئی اپنا خیال رکھو، اس ویڈیو نوں شیئر وی کرو، اپنے حلقہ احباب چ وی شیئر کریا کرو، بیل آئیکن وی پریس کرو۔ اسیں تہاڈے واسطے ایداں ہی جیہڑی انفارمیشن ہے اوہ لے کے آندے رہواں گے، ٹھیک ہے۔ تہاڈی سپورٹ دی، تہاڈے پیار دی، محبت دی بہت ضرورت ہوندی ہے اور جو لوک ویڈیوز نوں پسند کردے آ، کمنٹس کردے آ، اوہناں دا دل توں شکریہ، ٹھیک ہے۔ ایداں ہی پیار تسیں جیہڑا نا اوہ دیندے رہو۔ ہن ایہدے نال ہی مینوں دیو اجازت۔
اوکے جی، ایہہ ویڈیو تساں ویکھی اے۔ ایس ویڈیو وچ پاکستان میڈیا دی اک کڑی اے جیہنے بہت اہم قسم دیاں گلاں کیتیاں نیں۔ سکھاں تے کنے ظلم ہوئے نیں، پچھے تاریخ اگر پڑھی جائے، 1984 دی گل کیتی جائے، ٹھیک اے، تے اگے پچھے کی کجھ ہویا اے کہ سکھاں نوں ہر جگہ ہی دھکا پیا اے، کہ ہر جگہ سکھاں دے دل توڑے گئے نیں، سکھاں نوں جیہڑا اے، سکھاں دے جیہڑے جذبات نیں اوہناں نوں دکھایا گیا اے، ٹھیک اے۔ تے ایتھے ایہناں نے بہت اہم قسم دیاں ਗੱਲਾਂ کیتیاں نیں کہ سکھاں دے نال ہمیشہ ہی جیہڑا انیائے ہوندا رہیا اے تے ایہہ سکھاں دا حق اے کہ سکھ جیہڑے نیں ਖਾਲਿਸਤਾਨ واسطے، خالصہ راج واسطے آواز چکن۔ تے ایہناں نے کہیا کہ ساڈی پوری سپورٹ اے خالصہ راج دے نال، ਖਾਲਿਸਤਾਨ دے نال، کیونکہ جنے وی سکھ نیں اوہناں دے نال ساڈا اک خاص دلی محبت اے۔ جو وی سکھ india, پنجاب، چڑھدے پنجاب چ رہندے نیں تے جدوں وی اوہ پاکستان دا وزٹ کردے نیں، اوہ اوتھے لائک آپس وچ جیہڑیاں وی گلاں ہوندیاں نیں، بہت زیادہ پیار تے محبت موجود اے ایتھے۔ تے ایسے کر کے پاکستان، پنجاب پوری طرح چڑھدے پنجاب دی خودمختاری نوں، انڈیپینڈنس نوں سپورٹ کردا پیا اے تے نال ایس چیز دی گل کردا پیا اے کہ سکھاں دے نال انیائے کردا پیا مودی۔ تے مودی نوں ایس چیز دا بالکل وی ہجے تک خیال نہیں آندا پیا کہ اوہ لوک جنہاں نے india نوں، بھارت نوں بنان واسطے 85% جیہڑیاں قربانیاں نیں سکھاں نے دتیاں، اوہناں نوں ہی سائیڈے لان دی کوشش کردا اے۔ تے ایتھے مودی جیہڑا اے، جیہڑی اوہنوں غلط فہمی اے، اوہدی غلط فہمی وی بہت جلدی جیہڑی اے ختم ہون والی اے، کیونکہ ایتھے جیہڑے ریفرنڈم ہوندے پئے نیں تے نال اک 17 اگست نوں وی ریفرنڈم ہون چلیا اے۔ تے ایہہ کوئی ریفرنڈم ہونا کوئی چھوٹی گل نہیں، بہت بہت وڈی چیز اے۔ تے نال ہی ایہدے وچ امریکہ نے وی جیہڑا خالصہ راج دا جیہڑا نقشہ اے اوہ جاری کیتا اے۔ تے ایتھوں بہت وڈی سپورٹ اے جیہڑی امریکہ توں لبھدی پئی اے سکھاں نوں، سکھاں سرداراں نوں، تے پاکستان توں وی ساڈی پوری سپورٹ اے سکھ سرداراں نوں۔ تسیں کی کہو گے، تہاڈا کی کہنا؟ جو وی کہنا چاہندے ہو لازمی دسو کمنٹ سیکشن چ۔
ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।